ਇੱਕ ਵਾਰ ਇੱਕ ਮਛੇਰਾ ਹੁੰਦਾ, ਜਿਹੜੇ ਕਿ ਦੋਨੋਂ ਪਤੀ ਪਤਨੀ ਰਹਿੰਦੇ ਹੁੰਦੇ ਆ। ਉਹ ਵਿਚਾਰੇ ਬੜੇ ਗਰੀਬ ਜਿਹੇ ਹੁੰਦੇ ਆ ਅਤੇ ਉਹਨਾਂ ਦੇ ਕੋਈ ਬੱਚਾ ਨਹੀਂ ਹੁੰਦਾ ਅਤੇ ਉਹ ਬੜੀ ਇੱਕ ਟੁੱਟੀ ਪੁਰਾਣੀ ਜਿਹੀ ਝੋਪੜੀ 'ਚ ਰਹਿੰਦੇ ਹੁੰਦੇ ਆ ਅਤੇ ਉਹ ਮੱਛੀਆਂ ਵੇਚ ਕੇ ਗੁਜ਼ਾਰੇ ਕਰਦਾ। ਇੱਕ ਦਿਨ ਉਹ ਸਮੁੰਦਰ 'ਚ ਮੱਛੀਆਂ ਫੜਨ ਚਲਾ ਜਾਂਦਾ ਅਤੇ ਜਦੋਂ ਉਹ ਮੱਛੀਆਂ ਫੜਨ ਜਾਂਦਾ ਨਾ, ਤਾਂ ਇੱਕ ਬਹੁਤ ਮਤਲਬ ਤਕੜੀ ਮੱਛੀ ਉਸਦੇ ਜਾਲ 'ਚ ਫਸਦੀ ਆ। ਤਾਂ ਉਹ ਖਿੱਚੀ ਜਾਂਦਾ, ਖਿੱਚੀ ਜਾਂਦਾ, ਖਿੱਚੀ, ਬੜੇ ਉਸਨੂੰ ਜ਼ੋਰ ਜਿਹਾ ਮਹਿਸੂਸ ਹੁੰਦਾ ਵੀ ਉਸਨੂੰ ਐਂ ਲੱਗਦਾ ਵੀ ਜਾਲ 'ਚ ਕਾਫੀ ਮੱਛੀਆਂ ਫਸ ਗਈਆਂ। ਤਾਂ ਜਦੋਂ ਉਹ ਦੇਖਦਾ ਤਾਂ ਜਾਲ ਵਿੱਚ ਸਿਰਫ ਇੱਕ ਮੱਛੀ ਫਸੀ ਹੁੰਦੀ ਆ। ਤਾਂ ਜਦੋਂ ਉਹ ਇੱਕ ਮੱਛੀ ਫਸੀ ਹੁੰਦਾ ਤਾਂ ਉਹ ਦੇਖਦਾ, ਉਸਨੂੰ ਫੜ ਕੇ ਦੇਖਦਾ ਤਾਂ ਉਹ ਮੱਛੀ ਹੁੰਦੀ ਆ ਨਾ ਜਿਹੜੀ, ਉਹ ਮਨੁੱਖੀ ਆਵਾਜ਼ ਵਿੱਚ ਬੋਲਦੀ ਆ। ਉਹ ਮਛੇਰੇ ਨੂੰ ਕਹਿਣ ਲੱਗ ਜਾਂਦੀ ਆ ਵੀ ਤੂੰ ਮੈਨੂੰ ਛੱਡ ਦੇ, ਵੀ ਲੈ ਕੇ ਨਾ ਜਾਈਂ, ਵੀ ਜੇ ਤੂੰ ਮੈਨੂੰ ਛੱਡ ਦੇਂਗਾ ਨਾ, ਵੀ ਮੈਂ ਤੇਰੇ ਕੰਮ ਆਊਂਗੀ, ਵੀ ਮੈਂ ਸਮੁੰਦਰ 'ਚ ਰਹਿਣਾ ਚਾਹੁੰਦੀ ਹਾਂ, ਮੈਂ ਇੱਕ ਕਹਿੰਦੀ ਮੈਂ ਸੁਨਹਿਰੀ ਮੱਛੀ ਹਾਂ। ਚੱਲ ਉਸਨੂੰ ਮਛੇਰੇ ਨੂੰ ਉਸ 'ਤੇ ਤਰਸ ਆ ਜਾਂਦਾ ਵੀ ਚਲੋ ਕੋਈ ਗੱਲ ਨਹੀਂ। ਉਹ ਵਿਚਾਰਾ ਮੱਛੀ ਨੂੰ ਉੱਥੇ ਹੀ ਛੱਡ ਦਿੰਦਾ ਅਤੇ ਘਰ ਆ ਜਾਂਦਾ। ਜਦੋਂ ਘਰ ਆਉਂਦਾ ਤਾਂ ਘਰ ਵਾਲੀ ਪੁੱਛਦੀ ਆ, ਕਹਿੰਦੀ ਵੀ ਅੱਜ ਕੁਛ ਲੈ ਕੇ ਨਹੀਂ ਆਏ? ਕਹਿੰਦਾ ਨਹੀਂ। ਕਹਿੰਦਾ ਵੀ ਸਿਰਫ ਇੱਕ ਮੱਛੀ ਫਸੀ ਤੀ, ਉਹੀ ਕਹਿੰਦਾ ਵੀ ਮੈਨੂੰ ਕਹਿਣ ਲੱਗੀ ਵੀ ਮੈਨੂੰ ਛੱਡ ਦਿਓ, ਵੀ ਮੈਂ ਇੱਕ ਸੁਨਹਿਰੀ ਮੱਛੀ ਹਾਂ, ਵੀ ਮੈਂ ਤੁਹਾਡੇ ਕੀ ਕੰਮ ਆਵਾਂਗੀ। ਤਾਂ ਕਹਿੰਦਾ ਮੈਂ ਛੱਡਤੀ। ਕਹਿੰਦੀ ਫਿਰ ਤੁਹਾਨੇ ਕੁਛ ਮੰਗਿਆ ਉਸ ਤੋਂ? ਕਹਿੰਦਾ ਵੀ ਨਾ, ਮੈਂ ਕੁਛ ਨਹੀਂ ਮੰਗਿਆ ਉਸ ਤੋਂ। ਚੱਲ ਘਰ ਵਾਲੀ ਬੜਾ ਗੁੱਸੇ ਹੋਈ, ਉਸਨੂੰ ਸਾਰੀ ਰਾਤ ਬੁੜ ਬੁੜ ਕਰਦੀ ਰਹੀ, ਬੋਲਦੀ ਰਹੀ ਵੀ ਤੈਨੂੰ ਕਾਸੇ ਦਾ ਪਤਾ ਨਹੀਂ, ਤੂੰ ਮੰਗ ਨਹੀਂ ਸਕਿਆ ਉਹਨੂੰ। ਤਾਂ ਜਦੋਂ ਸਵੇਰ ਹੋਈ ਤਾਂ ਉਹ ਕਹਿਣ ਲੱਗੀ ਵੀ ਤੂੰ ਦੁਬਾਰੇ ਜਾ, ਕਹਿੰਦੀ ਵੀ ਉਸ ਮੱਛੀ ਲਵੇ ਅਤੇ ਉਸਨੂੰ ਕਹਿ ਵੀ ਸਾਡੇ ਘਰ ਤਾਂ ਰੋਟੀ ਨਹੀਂ ਹੈਗੀ, ਵੀ ਸਾਨੂੰ ਰੋਟੀ ਤਾਂ ਦਿਓ ਜੀ। ਚਲੋ ਵਿਚਾਰਾ ਜਾਂਦਾ ਸਮੁੰਦਰ 'ਚ, ਸਮੁੰਦਰ ਕੰਢੇ ਖੜ੍ਹ ਕੇ ਉਸਨੂੰ ਜਦ ਆਵਾਜ਼ ਮਾਰਦਾ ਨਾ, ਤਾਂ ਉਹ ਮੱਛੀ ਉਸਦੀ ਆਵਾਜ਼ ਸੁਣ ਕੇ ਬਾਹਰ ਆ ਜਾਂਦੀ ਆ। ਪੁੱਛਦੀ ਹੈ ਵੀ ਹਾਂ ਦੱਸੋ ਭਗਤੋ, ਵੀ ਤੁਹਾਨੂੰ ਕੀ ਪ੍ਰੋਬਲਮ ਆ? ਤਾਂ ਉਹ ਕਹਿ ਦਿੰਦਾ ਵੀ ਮੇਰੇ ਘਰ ਤਾਂ ਜੀ ਰੋਟੀ ਨਹੀਂ ਹੈਗੀ, ਵੀ ਸਾਨੂੰ ਤਾਂ ਰੋਟੀ ਤਾਂ ਦਿਓ ਜੀ। ਤਾਂ ਮੱਛੀ ਕਹਿ ਦਿੰਦੀ ਆ ਵੀ ਖੁਸ਼ੀ ਖੁਸ਼ੀ ਕਹਿੰਦੀ ਘਰ ਜਾ, ਤੇਰੇ ਸਭ ਕੁਛ ਮਿਲੂਗਾ। ਚੱਲ ਜਦ ਤੱਕ ਮਛੇਰਾ ਘਰੇ ਪਹੁੰਚਦਾ ਤਾਂ ਘਰੇ ਅੰਨ ਪਾਣੀ ਪੂਰਾ ਭਰਿਆ ਹੁੰਦਾ। ਤਾਂ ਉਸ ਤੋਂ ਬਾਅਦ ਫਿਰ ਉਹਦੀ ਪਤਨੀ ਕਹਿਣ ਲੱਗਦੀ ਆ, ਕਹਿੰਦੀ ਵੀ ਘਰ ਦੇ ਦੋ ਤਿੰਨ ਬਰਤਨ, ਕਹਿੰਦੀ ਜਿਵੇਂ ਬਾਲਟੀ, ਤਸਲਾ, ਇਹ ਫੁੱਟੇ ਪਏ ਆ, ਵੀ ਜਾ ਮੱਛੀ ਨੂੰ ਕਹਿ ਕੇ ਆ ਵੀ ਮੇਰੇ ਤਾਂ ਵੀ ਘਰ ਵਾਲੀ ਤੰਗ ਹੁੰਦੀ ਆ, ਵੀ ਸਾਨੂੰ ਤਾਂ ਨਵੇਂ ਦਿਓ। ਚੱਲ ਵਿਚਾਰਾ ਉਹਦਾ ਕਹਿਣਾ ਮੰਨ ਕੇ ਫੇਰ ਵਗ ਜਾਂਦਾ ਸਮੁੰਦਰ ਕੰਢੇ। ਤਾਂ ਮਛਲੀ ਨੂੰ ਜਾ ਕੇ ਦੱਸਦਾ, ਕਹਿੰਦਾ ਵੀ ਮੇਰੇ ਘਰ ਵਾਲੀ ਤਾਂ ਜੀ ਬਹੁਤ ਤੰਗ ਹੁੰਦੀ ਹੈ, ਵੀ ਭਾਂਡੇ ਫੁੱਟੇ ਪਏ ਆ, ਵੀ ਸਾਨੂੰ ਤਾਂ ਨਵੇਂ ਭਾਂਡੇ ਚਾਹੀਦੇ ਆ। ਚੱਲ ਮਛਲੀ ਫੇਰ ਕਹਿ ਦਿੰਦੀ ਹੈ ਵੀ ਕੋਈ ਗੱਲ ਨਹੀਂ, ਕਹਿੰਦੀ ਵੀ ਜਾ, ਤੈਨੂੰ ਸਾਰੇ ਭਾਂਡੇ ਨਵੇਂ ਮਿਲਣਗੇ। ਤਾਂ ਘਰੇ ਆ ਕੇ ਦੇਖਦਾ ਸਾਰੇ ਬਰਤਨ ਉਸਦੇ ਨਵੇਂ ਹੁੰਦੇ ਆ।
ਫਿਰ ਹੌਲੇ ਹੌਲੇ ਦੂਏ ਦਿਨ ਫੇਰ ਕਹਿ ਦਿੰਦੀ ਆ ਉਹ, ਕਹਿੰਦੀ ਵੀ ਆਪਾਂ ਤੈਨੂੰ, ਕਹਿੰਦੀ, ਮੰਗਣਾ ਨਹੀਂ ਆਉਂਦਾ, ਕਹਿੰਦੀ ਕੁਛ ਵੀ, ਕੋਈ ਚੱਜ ਦੀ ਚੀਜ਼ ਮੰਗ। ਕਹਿੰਦੀ ਵੀ ਆਪਾਂ ਆਹ ਝੋਪੜਾ ਦੇਖ ਲਾ, ਕਹਿੰਦੀ ਐ ਨਹੀਂ ਪਤਾ ਕਦੋਂ ਗਿਰ ਜੇ ਇਹ, ਵੀ ਕੋਈ ਚੱਜ ਦਾ ਘਰ ਤਾਂ ਮੰਗ ਲਾ। ਚੱਲ ਦੂਏ ਦਿਨ ਵਿਚਾਰਾ ਮਛੇਰਾ ਫੇਰ ਜਾਂਦਾ, ਮੱਛੀ ਨੂੰ ਆਵਾਜ਼ ਮਾਰਦਾ, ਮੱਛੀ ਬਾਹਰ ਆਉਂਦੀ ਆ ਤਾਂ ਉਸਨੂੰ ਕਹਿੰਦਾ ਵੀ ਸਾਡਾ ਤਾਂ ਜੀ ਘਰ ਵੀ ਬਿਲਕੁਲ ਟੁੱਟਿਆ ਫੁੱਟਿਆ, ਵੀ ਐ ਨਹੀਂ ਪਤਾ ਕਦੋਂ ਗਿਰ ਜੇ, ਵੀ ਸਾਨੂੰ ਤਾਂ ਘਰ ਚਾਹੀਦਾ। ਚਲੋ ਮੱਛੀ ਕਹਿ ਦਿੰਦੀ ਵੀ ਕੋਈ ਗੱਲ ਨਹੀਂ, ਜਾਓ ਘਰੇ, ਤੁਹਾਡੇ ਜਾਂਦਿਆਂ ਨੂੰ, ਕਹਿੰਦੀ, ਘਰ ਪਿਆ ਹੋਊਗਾ। ਤਾਂ ਜਦੋਂ ਉਹ ਵਾਪਸ ਆਪਣੇ ਘਰ ਜਾਂਦਾ, ਦੇਖਦਾ ਤਾਂ ਬਹੁਤ ਵਧੀਆ ਲੱਕੜ ਦਾ ਬਣਿਆ ਹੋਇਆ, ਨੱਕਾਸ਼ੀ ਕਰੀ ਹੋਈ, ਐਨ ਵਧੀਆ ਕਢਾਈ ਕਰੀ ਹੋਈ ਘਰ 'ਤੇ, ਵੀ ਸ਼ਾਨਦਾਰ ਘਰ ਬਣ ਜਾਂਦਾ। ਤਾਂ ਘਰ ਵਾਲੀ ਬੜੀ ਖੁਸ਼ ਹੁੰਦੀ ਹੈ ਵੀ ਹਾਂ, ਘਰ ਬਹੁਤ ਵਧੀਆ ਬਣ ਗਿਆ। ਫਿਰ ਹੌਲੇ ਹੌਲੇ ਉਹਦੇ ਮਨ 'ਚ ਹੋਰ ਥੋੜ੍ਹਾ ਜਿਹਾ ਉਹ ਹੋ ਜਾਂਦਾ, ਕਹਿੰਦੀ ਵੀ ਇਸ ਤੋਂ ਥੋੜ੍ਹਾ ਜਿਹਾ ਵਧੀਆ ਹੋਣਾ ਚਾਹੀਦਾ। ਤਾਂ ਉਹ ਘਰ ਵਾਲੀ ਕਹਿਣ ਲੱਗ ਜਾਂਦੇ ਵੀ ਮੈਂ ਨਾ ਇੱਕ ਵੀ ਵਧੀਆ ਸ਼ਿਸ਼ਟ ਔਰਤ ਬਣ ਕੇ ਰਹਿਣਾ ਚਾਹੁੰਦੀ ਹਾਂ, ਵੀ ਜਿਹੜੀ ਮੈਂ ਹੁਕਮ ਕਰਾਂ ਅਤੇ ਮੇਰਾ ਹੁਕਮ ਮੰਨਣ ਲੋਕ। ਕਹਿੰਦੀ ਜਾ ਵੀ ਉਹਨੂੰ ਕਹਿ ਮੱਛੀ ਨੂੰ ਵੀ ਮੇਰੇ ਘਰ ਵਾਲੀ ਇੱਕ ਸ਼ਿਸ਼ਟ ਔਰਤ ਵਾਲਾ ਜੀਵਨ ਜੀਣਾ ਚਾਹੁੰਦੀ ਆ ਅਤੇ ਜਿਹੜਾ ਘਰ ਆ ਸਾਡਾ ਉਹ ਵਧੀਆ ਹੋਣਾ ਚਾਹੀਦਾ। ਚੱਲ ਵਿਚਾਰਾ ਕਹਿਣਾ ਮੰਨ ਕੇ ਫੇਰ ਚਲਾ ਗਿਆ ਅਤੇ ਜਾ ਕੇ ਮੱਛੀ ਨੂੰ ਆਵਾਜ਼ ਲਾਈ, ਉਹ ਸਮੁੰਦਰੋਂ ਬਾਹਰ ਆ ਗਈ। ਕਹਿਣ ਲੱਗੀ, ਪੁੱਛਿਆ ਉਹਨੂੰ ਵੀ ਹਾਂ ਭਗਤਾ, ਵੀ ਦੱਸ ਕਿਵੇਂ ਆਇਆ? ਕਹਿੰਦਾ ਜੀ ਮੇਰੇ ਘਰ ਵਾਲੀ ਕਹਿੰਦੀ ਹੈ ਵੀ ਜਿਹੜਾ ਘਰ ਆ ਸਾਡਾ ਵੀ ਉਹ ਹੋਰ ਵਧੀਆ ਹੋਣਾ ਚਾਹੀਦਾ ਅਤੇ ਵੀ ਮੈਂ ਇੱਕ ਸ਼ਿਸ਼ਟ ਔਰਤ ਵਾਲਾ ਜੀਵਨ ਜੀਣਾ ਚਾਹੁੰਦੀ ਹਾਂ। ਮੱਛੀ ਨੇ ਕੁਛ ਨਹੀਂ ਕਿਹਾ, ਕਹਿੰਦੀ ਵੀ ਕੋਈ ਗੱਲ ਨਹੀਂ, ਹੋ ਜਾਊਗਾ, ਤੂੰ ਘਰ ਜਾਓ। ਚਲੋ ਜਦ ਘਰ ਆਇਆ ਤਾਂ ਦੇਖਦਾ ਬੜਾ ਵਧੀਆ, ਮਤਲਬ ਪੱਥਰ ਦਾ ਘਰ, ਪੱਥਰ ਦੀ ਨਿਕਾਸੀ ਕਰੀ ਹੋਈ, ਐਨ ਸ਼ਾਨਦਾਰ ਬੰਗਲੇ ਵਰਗਾ ਘਰ ਹੁੰਦਾ। ਤਾਂ ਜਿਹੜੀ ਉਹ ਉਹਦੇ ਘਰ ਵਾਲੀ ਬੁੱਢੀ ਔਰਤ ਹੁੰਦੀ ਆ, ਉਹ ਇੱਕ ਬਹੁਤ ਸੋਹਣੀ ਸੁੰਦਰ ਔਰਤ ਪੁਸ਼ਾਕ ਪਾ ਕੇ ਬੈਠੀ ਹੁੰਦੀ ਆ ਕੁਰਸੀ 'ਤੇ। ਨੌਕਰ ਕੰਮ ਕਰ ਰਹੇ ਹੁੰਦੇ ਆ ਰਸੋਈ 'ਚ, ਰਸੋਈ ਵਾਲੇ ਕੰਮ ਕਰ ਰਹੇ ਹੁੰਦੇ ਆ, ਖਾਣਾ ਬਣਾ ਰਹੇ ਹੁੰਦੇ ਆ ਅਤੇ ਰਾਹਾਂ 'ਚ ਮਤਲਬ ਉਹ ਖੜ੍ਹੇ ਹੁੰਦੇ ਆ, ਜਿਹੜੇ ਪਹਿਰੇਦਾਰ ਹੁੰਦੇ ਆ ਉਹ ਖੜ੍ਹੇ ਹੁੰਦੇ ਆ ਅਤੇ ਉਹ ਬੈਠੀ ਕੁਰਸੀ 'ਤੇ ਆਪਣਾ ਹੁਕਮ ਚਲਾ ਰਹੀ ਹੁੰਦੀ ਹੈ ਵੀ ਐਂ ਕਰੋ, ਐਂ ਕਰੋ, ਐਂ ਕਰੋ। ਚਲੋ ਉਹ ਆ ਕੇ, ਮਤਲਬ ਜਿਹੜਾ ਮਛੇਰਾ ਹੁੰਦਾ, ਉਹ ਆ ਕੇ ਜਦੋਂ ਉਸਨੂੰ ਭਗਵਾਨ ਕਹਿ ਕੇ, ਆਪਣੀ ਪਤਨੀ ਕਹਿ ਕੇ ਬੁਲਾਉਂਦਾ, ਤਾਂ ਉਸਨੂੰ ਗੁੱਸਾ ਆਉਂਦਾ ਵੀ ਇਹ ਬੁੱਢਾ ਆਦਮੀ ਵੀ ਮੈਨੂੰ ਪਤਨੀ ਕਹਿ ਰਿਹਾ। ਤਾਂ ਉਹ ਨੌਕਰਾਂ ਨੂੰ ਹੁਕਮ ਮਾਰ ਦਿੰਦੀ ਹੈ, ਕਹਿੰਦੀ ਵੀ ਇਸਨੂੰ ਇਹਦੇ ਕੋਰੜੇ ਲਾਓ, ਇਸ ਨੂੰ ਸਜ਼ਾ ਦਿਓ। ਤਾਂ ਉਹ ਜਿਹੜੇ ਨੌਕਰ ਉਹਨੂੰ ਫੜ ਕੇ ਲੈ ਜਾਂਦੇ, ਉਹਨੂੰ ਵਿਚਾਰੇ ਨੂੰ ਕੁੱਟਦੇ ਆ। ਕਹਿੰਦੇ ਵੀ ਇਸਨੂੰ ਜਾ ਕੇ ਉੱਧਰ ਵੀ ਜਿੱਧਰ ਤਬੇਲਾ ਆਪਣਾ, ਉੱਧਰ ਸਫਾਈ ਦਾ ਕੰਮ ਦੇ ਦਿਓ, ਵੀ ਜਿਹੜਾ ਡੰਗਰ ਵੱਛਾ ਆਪਣਾ ਰੱਖਿਆ ਵਾ ਵੀ ਉਹਦਾ ਉੱਧਰ ਸਫਾਈ ਕਰੂਗਾ ਇਹ, ਵੀ ਇੱਧਰ ਨਾ ਆਵੇ। ਚੱਲ ਜਿਹੜੀ ਸ਼ਿਸ਼ਟ ਔਰਤ ਹੁੰਦੀ ਆ, ਉਹ ਬੜੀ ਮਤਲਬ ਹੁਕਮ ਚਲਾਉਂਦੀ ਆ ਨੌਕਰਾਂ 'ਤੇ ਅਤੇ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੀ ਹੈ। ਹੌਲੇ ਹੌਲੇ ਉਸਦਾ ਕੀ ਹੁੰਦਾ ਵੀ ਸ਼ਿਸ਼ਟ ਔਰਤ ਬਣਨ ਤੋਂ ਵੀ ਮਨ ਉਤਰ ਜਾਂਦਾ। ਉਹ ਸੋਚਦੀ ਵੀ ਮੈਂ ਇੱਕ ਮਹਾਰਾਣੀ ਦੀ ਤਰ੍ਹਾਂ ਰਹਾਂ ਅਤੇ ਮੇਰਾ ਇੱਕ ਕਿਲ੍ਹਾ ਬੜਾ ਕਿਲ੍ਹੇ ਵਰਗਾ ਘਰ ਹੋਵੇ। ਚੱਲ ਉਹ ਉਸਨੂੰ ਨੌਕਰਾਂ ਨੂੰ ਹੁਕਮ ਮਾਰਦੀ ਆ, ਕਹਿੰਦੀ ਵੀ ਜਿਹੜਾ ਉਹ ਬੁੱਢਾ ਉੱਧਰ ਕੰਮ ਕਰਦਾ ਵੀ ਉਹਨੂੰ ਲੈ ਕੇ ਆਓ। ਚੱਲ ਉਹਨੂੰ ਵਿਚਾਰੇ ਨੂੰ ਲੈ ਆਉਂਦੇ ਆ। ਤਾਂ ਉਹਨੂੰ ਕਹਿੰਦੀ ਆ ਵੀ ਮਛਲੀ ਨੂੰ ਜਾ ਕੇ ਐਂ ਕਹਿ ਵੀ ਮੇਰੇ ਘਰ ਵਾਲੀ ਨੇ ਐਂ ਕਿਹਾ ਵੀ ਮੇਰਾ ਜਿਹੜਾ ਘਰ ਆ ਨਾ ਵੀ ਪੂਰਾ ਇੱਕ ਕਿਲ੍ਹੇ ਦੀ ਤਰ੍ਹਾਂ ਹੋਵੇ, ਵੀ ਉਹ ਇੱਕ ਮਹਾਰਾਣੀ ਵਾਲੀ ਜ਼ਿੰਦਗੀ ਜੀਣਾ ਚਾਹੁੰਦੀ ਆ। ਤਾਂ ਪਹਿਲਾਂ ਤਾਂ ਉਸਨੇ ਮਨ੍ਹਾ ਕਰਤਾ, ਕਹਿੰਦਾ ਵੀ ਮੈਂ ਨਹੀਂ ਜਾਂਦਾ। ਉਹ ਕਹਿਣ ਲੱਗ ਗਈ ਵੀ ਜੇ ਤੂੰ ਮਨ੍ਹਾ ਕਰੇਂਗਾ ਨਾ ਵੀ ਮੈਂ ਤੇਰਾ ਸਿਰ ਕਲਮ ਕਰਾ ਦੂੰਗੀ, ਕਹਿੰਦੀ ਵੀ ਤੈਨੂੰ ਮਾਰ ਦੂੰਗੀ। ਚਲੋ ਵਿਚਾਰਾ ਡਰ ਜਾਂਦਾ, ਕਹਿੰਦਾ ਵੀ ਕੋਈ ਗੱਲ ਨਹੀਂ, ਚਲਾ ਜਾਂਦਾ। ਤਾਂ ਜਦ ਜਾ ਕੇ ਮਛਲੀ ਨੂੰ ਆਵਾਜ਼ ਮਾਰਦਾ, ਮੱਛੀ ਬਾਹਰ ਆਉਂਦੀ ਆ, ਪੁੱਛਦੀ ਵੀ ਹਾਂ ਦੱਸੋ ਕਿਵੇਂ ਆਏ? ਤਾਂ ਉਹ ਕਹਿ ਦਿੰਦਾ ਵੀ ਜਿਹੜੀ ਮੇਰੀ ਪਤਨੀ ਆ ਨਾ ਜੀ, ਵੀ ਉਹ ਇੱਕ ਮਹਾਰਾਣੀ ਵਾਲੀ ਜ਼ਿੰਦਗੀ ਜੀਣਾ ਚਾਹੁੰਦੀ ਆ, ਵੀ ਇੱਕ ਮੇਰਾ ਘਰ ਆ ਜਿਹੜਾ ਇੱਕ ਕਿਲ੍ਹੇ ਵਰਗਾ ਹੋਵੇ। ਚੱਲ ਉਹ ਮੱਛੀ ਕਹਿ ਦਿੰਦੀ ਆ ਕੋਈ ਗੱਲ ਨਹੀਂ, ਜਾਓ ਘਰੇ, ਕਹਿੰਦੀ ਸਭ ਕੁਛ ਹੋਊਗਾ। ਤਾਂ ਜਦੋਂ ਉਹ ਮਛੇਰਾ ਵਾਪਸ ਆਉਂਦਾ ਤਾਂ ਦੇਖਦਾ ਕਿ ਇੱਕ ਜਿੱਥੇ ਉਸਦਾ ਪਹਿਲਾ ਘਰ ਸੀ, ਇੱਕ ਬੜਾ ਸਾਰਾ ਕਿਲ੍ਹਾ ਬਣਿਆ ਹੋਇਆ ਹੁੰਦਾ। ਕਿਲ੍ਹੇ ਅੰਦਰ ਜਿਹੜੀ ਉਹ ਇੱਕ ਮਹਾਰਾਣੀ ਬਣ ਜਾਂਦੀ ਆ, ਜਿਹੜੇ ਉਸਦੇ ਪਹਿਰੇਦਾਰ ਖੜ੍ਹੇ ਹੁੰਦੇ ਆ ਅਤੇ ਮਤਲਬ ਜਿਹੜਾ ਕਿਲ੍ਹਾ ਹੁੰਦਾ ਉਹਦੇ ਪਿੱਛੇ ਇੱਕ ਬਾਗ ਬਣ ਜਾਂਦਾ, ਆਲੀਸ਼ਾਨ ਬੰਗਲਾ, ਬਹੁਤ ਵਧੀਆ ਮਤਲਬ ਉਹ ਬਣ ਜਾਂਦੀ ਆ। ਉਹ ਇੱਕ ਰਾਜੇ ਦੀ ਰਾਣੀ ਦੀ ਤਰ੍ਹਾਂ ਉਹ ਆਪਣਾ ਜੀਵਨ ਬਤੀਤ ਕਰਨ ਲੱਗ ਜਾਂਦੀ ਆ। ਅਤੇ ਉਹਨਾਂ ਨੂੰ ਨੌਕਰਾਂ ਨੂੰ ਕਹਿ ਦਿੰਦੇ ਵੀ ਇਸ ਨੂੰ ਬੁੱਢੇ ਨੂੰ ਵੀ ਪਿੱਛੇ ਛੱਡ ਦਿਓ ਜਾ ਕੇ, ਵੀ ਇੱਧਰ ਨਾ ਆਵੇ। ਚਲੋ ਉਹ ਵਿਚਾਰਾ ਬੁੱਢਾ ਜਿਹੜਾ ਆਪਣਾ ਉੱਧਰ ਸਫਾਈ ਦਾ ਕੰਮ ਕਰਦਾ ਰਹਿੰਦਾ, ਉਹਨੂੰ ਇੱਧਰ ਨਹੀਂ ਆਉਣ ਦਿੰਦੇ। ਰਾਣੀ ਦਾ ਹੌਲੇ ਹੌਲੇ ਰਾਣੀ ਦੇ ਜੀਵਨ ਤੋਂ ਉਸਦਾ ਫੇਰ ਮਨ ਉਤਰਨਾ ਸ਼ੁਰੂ ਹੋ ਜਾਂਦਾ ਵੀ ਕਿਉਂ ਨਾ, ਕਹਿੰਦੀ ਵੀ ਮੈਂ ਇੱਕ ਸਾਰੇ ਸਮੁੰਦਰਾਂ ਦੀ ਮਾਲਕਣ ਬਣ ਜਾਂ, ਵੀ ਹੋ ਸਕਦਾ ਵੀ ਮੈਂ ਇਸ ਤੋਂ ਵੀ ਵਧੀਆ ਜ਼ਿੰਦਗੀ ਬਤੀਤ ਕਰਾਂ। ਤਾਂ ਉਹ ਆਪਣੇ ਫੇਰ ਨੌਕਰਾਂ ਨੂੰ ਬੁਲਾਉਂਦੀ ਆ, ਬੁਲਾ ਕੇ ਉਹਨੂੰ ਕਹਿ ਦਿੰਦੇ ਆ ਵੀ ਉਸਨੂੰ ਬੁੱਢੇ ਨੂੰ ਲੈ ਕੇ ਆਓ। ਜਦੋਂ ਉਸਨੂੰ ਬੁੱਢੇ ਨੂੰ ਲੈ ਕੇ ਆਉਂਦਾ, ਉਹ ਵਿਚਾਰਾ ਬਿਲਕੁਲ ਬਜ਼ੁਰਗ ਹੋ ਜਾਂਦਾ। ਤਾਂ ਲੈ ਕੇ ਆਉਂਦੇ ਆ, ਤਾਂ ਉਹ ਕਹਿੰਦੀ ਆ, ਰਾਣੀ ਕਹਿ ਦਿੰਦੀ ਆ ਵੀ ਮਛਲੀ ਨੂੰ ਜਾ ਕੇ ਐਵੇਂ ਕਹਿ ਵੀ ਮੇਰੀ ਪਤਨੀ ਆ ਜਿਹੜੀ ਨਾ, ਵੀ ਉਹ ਸਾਰੇ ਸਮੁੰਦਰ ਦੀ ਮਾਲਕਣ ਹੋਣਾ ਚਾਹੁੰਦੀ ਆ ਅਤੇ ਜਿਹੜੇ ਸਮੁੰਦਰ ਦੇ ਜੀਵ ਜੰਤੂ ਆ ਨਾ, ਵਿਦ ਮਛਲੀਆਂ ਵੀ ਨਾਲ ਮਛਲੀਆਂ ਵੀ, ਵੀ ਉਸਦਾ ਕਹਿਣਾ ਮੰਨਣ ਅਤੇ ਉਸਦੇ ਕਹਿਣੇ ਅਨੁਸਾਰ ਕੰਮ ਕਰਨ। ਚੱਲ ਪਹਿਲਾਂ ਤਾਂ ਉਹ ਮਨ੍ਹਾ ਕਰ ਦਿੰਦਾ ਫੇਰ ਵੀ ਮੈਂ ਨਹੀਂ ਜਾਊਂਗਾ, ਵੀ ਮੈਂ ਇਹ ਗੱਲ ਨਹੀਂ ਕਹਿ ਸਕਦਾ ਉਹਨੂੰ। ਫਿਰ ਉਹ ਕਹਿ ਦਿੰਦੇ ਵੀ ਨਹੀਂ ਤਾਂ ਤੈਨੂੰ ਮਾਰ ਦੂੰਗੀ, ਵੀ ਨਹੀਂ ਜਾ। ਚਲੋ ਉਹ ਬੜਾ ਵਿਚਾਰਾ ਉਤਰਵੇਂ ਜਿਹੇ ਦਿਲ ਨਾਲ ਜਾਂਦਾ ਵੀ ਹੁਣ ਤਾਂ ਜਾਣਾ ਪਊਗਾ, ਨਹੀਂ ਤਾਂ ਇਹਨੇ ਮਾਰ ਦੇਣਾ। ਜਦੋਂ ਉਹ ਸਮੁੰਦਰ ਕੰਢੇ ਜਾਂਦਾ ਤਾਂ ਉੱਥੇ ਜਿਹੜਾ ਮਛਲੀ ਨੂੰ ਆਵਾਜ਼ ਮਾਰਦਾ ਉਹ, ਤਾਂ ਮਛਲੀ ਨਹੀਂ ਆਉਂਦੀ। ਫਿਰ ਆਵਾਜ਼ ਮਾਰਦਾ, ਫਿਰ ਨਹੀਂ ਆਉਂਦੀ। ਫਿਰ ਉਸਨੂੰ ਸਮੁੰਦਰ ਦਾ ਪਾਣੀ ਨਾ ਇੱਕ ਉਬਲਦਾ, ਜਿਵੇਂ ਪਾਣੀ ਉਬਲਦਾ ਹੁੰਦਾ, ਐਵੇਂ ਦੀ ਆਵਾਜ਼ ਸੁਣਨ ਲੱਗ ਜਾਂਦੀ ਆ, ਪਾਣੀ ਦੇ ਉਬਲਣ ਦੀ ਆਵਾਜ਼ ਸੁਣਨ ਲੱਗ ਜਾਂਦੀ ਆ ਉਸਨੂੰ। ਹੌਲੀ ਹੌਲੀ ਜਿਹੜਾ ਸਮੁੰਦਰ ਦਾ ਪਾਣੀ ਨੀਲਾ ਹੁੰਦਾ ਅਤੇ ਉਸਦਾ ਰੰਗ ਵੀ ਬਿਲਕੁਲ ਕਾਲਾ ਹੋ ਜਾਂਦਾ। ਤਾਂ ਉਹ ਹੈਰਾਨ ਹੋ ਜਾਂਦਾ ਮਛੇਰਾ ਦੇਖ ਕੇ ਵੀ ਇਹ ਕੀ ਹੋ ਰਿਹਾ। ਉਸ ਤੋਂ ਬਾਅਦ ਫਿਰ ਮੱਛੀ ਆ ਜਾਂਦੀ ਆ। ਉਹ ਪੁੱਛਦੀ ਆ ਵੀ ਹਾਂ ਦੱਸੋ ਵੀ ਤੁਹਾਨੂੰ ਹੁਣ ਕੀ ਚਾਹੀਦਾ? ਕਹਿੰਦਾ ਵੀ ਜਿਹੜੀ ਮੇਰੇ ਘਰ ਵਾਲੀ ਆ ਨਾ, ਕਹਿੰਦਾ ਵੀ ਉਸਦਾ ਮਹਾਰਾਣੀ ਤੋਂ ਦਿਲ ਉਤਰ ਗਿਆ ਹੁਣ, ਵੀ ਹੁਣ ਉਹ ਸਾਰੇ ਸਮੁੰਦਰਾਂ ਦੀ ਮਾਲਕ ਬਣਨਾ ਚਾਹੁੰਦੀ ਹੈ, ਵੀ ਜਿਹੜੇ ਸਮੁੰਦਰ ਦੇ ਜੀਵ ਜੰਤੂ ਜਿਵੇਂ ਮੱਛੀਆਂ, ਵੀ ਇਹ ਉਸਦੇ ਹੁਕਮ ਮੁਤਾਬਿਕ ਕੰਮ ਕਰਨ। ਤਾਂ ਮੱਛੀ ਇਹ ਗੱਲ ਸੁਣ ਕੇ ਉਸਦੀ ਕੁਛ ਨਹੀਂ ਬੋਲਦੀ, ਚੁੱਪਚਾਪ ਸਮੁੰਦਰ 'ਚ ਚਲੀ ਜਾਂਦੀ ਆ। ਤਾਂ ਉਹਨੂੰ ਵੀ, ਮਛੇਰੇ ਨੂੰ ਵੀ ਹੋ ਜਾਂਦਾ ਵੀ ਹੋ ਸਕਦਾ ਵੀ ਮੱਛੀ ਵੀ ਨਾਰਾਜ਼ ਹੋ ਗਈ। ਤਾਂ ਉਹ ਆਪਣਾ ਵਾਪਸ ਘਰ ਨੂੰ ਆਉਂਦਾ। ਜਦੋਂ ਵਾਪਸ ਘਰ ਨੂੰ ਆ ਰਿਹਾ ਹੁੰਦਾ, ਜਦੋਂ ਰਸਤੇ 'ਚ ਆ ਰਿਹਾ ਹੁੰਦਾ ਤਾਂ ਸੋਚ ਰਿਹਾ ਹੁੰਦਾ ਵੀ ਪਤਾ ਨਹੀਂ ਕੀ ਬਣੂਗਾ, ਵੀ ਮੱਛੀ ਵੀ ਹੁਣ ਤਾਂ ਨਾਰਾਜ਼ ਹੋ ਗਈ। ਆਉਂਦੇ ਆਉਂਦੇ ਜਦੋਂ ਉਸਦਾ ਘਰ ਆ ਜਾਂਦਾ ਤਾਂ ਦੇਖਦਾ ਉਹ ਉਸਦਾ ਜਿਹੜਾ ਮਹਿਲ, ਕਿਲ੍ਹੇ ਬਣੇ ਹੋਏ ਨੇ, ਉਹ ਸਭ ਖਤਮ ਹੋ ਜਾਂਦੇ ਆ। ਪਹਿਲਾਂ ਵਾਲਾ ਇੱਕ ਝੋਪੜਾ ਅਤੇ ਉਸ ਝੋਪੜੇ ਵਿੱਚ ਜਿਹੜੀ ਇੱਕ ਉਹ ਬੁੜੀ ਸੀ, ਵਾਲ ਖਿੰਡਾਰੀ ਬੈਠੀ ਹੁੰਦੀ ਆ ਅਤੇ ਦੁਬਾਰਾ ਫਿਰ ਉਹੀ ਮਤਲਬ ਪੁਰਾਣੀ ਜ਼ਿੰਦਗੀ ਆ ਜਾਂਦੀ ਹੈ ਉਹਨਾਂ ਦੀ ਅਤੇ ਫਿਰ ਉਹ ਬੜਾ ਪਛਤਾਉਂਦੀ ਹੈ ਵੀ ਜੇ ਮੈਂ ਲਾਲਚ ਨਾ ਕਰਦੀ ਤਾਂ ਹੋ ਸਕਦਾ ਵੀ ਮੈਨੂੰ ਬਹੁਤ ਵਧੀਆ ਜ਼ਿੰਦਗੀ ਮਿਲੀ ਸੀ। ਸੋ ਦੋਸਤੋ, ਇਸ ਕਰਕੇ ਆਪਾਂ ਨੂੰ ਬਾਹਲਾ ਲਾਲਚ ਨਹੀਂ ਕਰਨਾ ਚਾਹੀਦਾ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।